ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਭੈਣਾਂ ਦੀ ਡਿਮਾਂਡ ਤੇ, ਕਿਉਂਕਿ ਮਤਲਬ ਹਰ ਇੱਕ ਕਸਟਮਰ ਦੀ ਆਪਣੀ ਚੁਆਇਸ ਹੁੰਦੀ ਹੈ ਕਿ ਕੋਈ ਕਿਸ ਤਰ੍ਹਾਂ ਲਾਈਕ ਕਰਦਾ, ਕੋਈ ਕਿਸ ਤਰ੍ਹਾਂ ਲਾਈਕ ਕਰਦਾ ਹੈ ਨਾ ਸੂਟ। ਤੇ ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਂਗੀ, ਸਾਰੇ ਜਿਹੜੇ ਹੋਣਗੇ ਜੀ ਲਾਈਨਿੰਗ ਵਾਲੇ ਰਹਿਣਗੇ, ਉਹਨਾਂ ਤੇ ਲਾਈਨਿੰਗ ਲੱਗੂਗੀ। ਵਿਦਆਊਟ ਲਾਈਨਿੰਗ ਜਿਹੜਾ ਸੂਟ ਹੈਗਾ ਨਹੀਂ ਸਿਲਾਈ ਹੋਊਗਾ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ, ਉਹਨਾਂ ਦੇ ਆਰਡਰ ਚੱਲ ਰਹੇ ਨੇਗੇ, ਤਾਂ ਤੁਸੀਂ ਇਹ ਵਾਲਾ ਸੂਟ ਹੈਗਾ ਜਿਹੜੇ ਲੈ ਸਕਦੇ ਹੋਗੇ, ਕਿਉਂਕਿ ਉਹ ਕਾਫੀ ਭੈਣਾਂ ਨੇਗੇ ਜਿਹੜੇ ਲਾਈਨਿੰਗ ਵਾਲੇ ਸੂਟ ਹੀ ਸਿਲਾਈ ਕਰਵਾਉਂਦੀਆਂ ਨੇਗੀਆਂ। ਪਰ ਪਸ਼ਮੀਨੇ ਦੇ ਸੂਟ ਵੀ ਉਹਨਾਂ ਨੇ ਲਏ ਨੇ ਕਾਫੀ ਭੈਣਾਂ ਨੇ। ਬਾਕੀ ਮੈਂ ਤੁਹਾਨੂੰ ਅੱਜ ਜਿਹੜੀ ਕਲੈਕਸ਼ਨ ਹੈਗੀ ਸਾਰੀ ਟੀਸਟਾ ਦੀ ਰਹੇਗੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਵਿੱਚ ਆਪਾਂ ਠੀਕ ਪ੍ਰਾਈਸ ਵਾਲੇ ਸੂਟ ਵੀ ਲੈ ਕੇ ਆਵਾਂਗੇ। ਮੈਂ ਤੁਹਾਨੂੰ ਵੀਡੀਓ 'ਚ ਦਿਖਾਉਂਗੀ ਵੀ ਜਿਹੜੇ ਤੁਹਾਨੂੰ ਪਸੰਦ ਹੋਏ ਉਸ ਤਰ੍ਹਾਂ ਦਾ ਜਿਹੜਾ ਤੁਸੀਂ ਲੈ ਸਕਦੇ ਹੋਗੇ। ਸਭ ਤੋਂ ਪਹਿਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਹੈਗੀ ਚਨੌਨ ਸਿਲਕ ਦਾ। ਦੇਖੋ ਕਲਰ ਕਿੰਨਾ ਜ਼ਿਆਦਾ ਸੋਹਣਾ ਹੈਗਾ, ਦੇਖੋ ਜੀ। ਪਰ ਪਲੀਜ਼ ਮੇਰੀ ਰਿਕੁਐਸਟ ਹੈ, ਕੱਲੀ ਸ਼ਰਟ ਨੂੰ ਨਾ ਕਿਹੋ, ਨਾ ਤੁਹਾਨੂੰ ਮਿਲਣੀ ਵੀ ਨਹੀਂ ਹੈਗੀ ਕੱਲੀ ਸ਼ਰਟ, ਕਿਉਂਕਿ ਇਹ ਫੁੱਲ ਸੂਟ ਨੇਗੇ। ਲਓ ਜੀ, ਤੇ ਨਾਲ ਰਹੇਗੀ ਇਹਦੇ ਇਸ ਤਰ੍ਹਾਂ ਦੀ ਬਾਟਮ ਰਹੇਗੀ। ਜਿਹੜਾ ਸਟਾਕ ਹੈਗਾ ਸਾਰਾ ਨਵਾਂ ਆਇਆ ਹੈਗਾ, ਕੋਈ ਮਤਲਬ ਪੁਰਾਣਾ ਨਹੀਂ ਹੈਗਾ ਸਟਾਕ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਰਹੇਗੀ ਬਾਟਮ। ਠੀਕ ਹੈ ਜੀ। ਪ੍ਰਾਈਸ ਰਹੇਗਾ ਜੀ ਮੈਚਿੰਗ ਦਾ ਅਠਾਰਾਂ ਸੌ ਪੰਜਾਹ ਪਲੱਸ ਸ਼ਿਪਿੰਗ, ਕੋਈ ਸ਼ਿਪਿੰਗ ਐਕਸਟਰਾ ਨਹੀਂ। ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ ਜਦੋਂ ਇਹ ਸਟਿਚ ਹੋ ਗਿਆ। ਤੇ ਦੂਜਾ ਸੂਟ ਰਹੇਗਾ ਰੈੱਡ ਕਲਰ ਦੇ ਵਿੱਚ। ਲਓ ਜੀ, ਇਹ ਵੀ ਹੈ ਜਿਹੜਾ ਸੂਟ ਹੈਗਾ ਤੁਸੀਂ ਆਲ ਓਵਰ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ ਜੀ ਪੱਚੀ ਸੌ। ਬ੍ਰਾਂਡ ਹੈਗਾ ਜੀ ਟੀਸਟਾ, ਬਹੁਤ ਜ਼ਿਆਦਾ ਸੋਹਣਾ ਬਟਰ ਕਾਟਨ ਦਾ ਸੂਟ ਹੈਗਾ। ਲਾਈਨਿੰਗ ਲੱਗੂਗੀ, ਵਿਦਆਊਟ ਲਾਈਨਿੰਗ ਨਹੀਂ ਸਟਿਚ ਹੁੰਦਾ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਹੈਗਾ, ਕੋਈ ਵੀ ਸੂਟ ਅੱਜ ਵਾਲੀ ਵੀਡੀਓ ਦੇ ਵਿੱਚ ਵਿਦਆਊਟ ਲਾਈਨਿੰਗ ਨਹੀਂ ਸਿਲਾਈ ਹੁੰਦਾ। ਰੈੱਡ ਕਲਰ ਦੇ ਵਿੱਚ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਪ੍ਰਿੰਟਿੰਗ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਤੁਹਾਡੇ ਸਾਹਮਣੇ ਹੈ ਕਿੰਨੀ ਕੁ ਜ਼ਿਆਦਾ ਸੋਹਣੀ ਹੈ। ਪੱਚੀ ਸੌ ਪ੍ਰਾਈਸ ਰਹੇਗਾ ਆਲ ਓਵਰ ਦਾ। ਤੇ ਪਲੱਸ ਇਹਦੇ ਵਿੱਚ ਹੈਗਾ ਜਿਹੜਾ ਰਾਣੀ ਕਲਰ ਹੈਗਾ। ਲਓ ਜੀ, ਇਹ ਵੀ ਤੁਸੀਂ ਹੈਗਾ ਜਿਹੜਾ ਸੂਟ ਹੈਗਾ ਆਲ ਓਵਰ ਲੈ ਸਕਦੇ ਹੋਗੇ ਬਟਰ ਕਾਟਨ ਦੇ ਵਿੱਚ। ਕਲਰ ਹੈ ਜਿਹੜਾ ਪਰਫੈਕਟ ਆ ਰਿਹਾ ਹੈਗਾ, ਕੋਈ ਵੀ ਸ਼ੇਡ ਦਾ ਫਰਕ ਨਹੀਂ ਪੈ ਰਿਹਾ। ਮੇਰੇ ਵੱਲੋਂ ਮੇਰੀ ਵੀਡੀਓ ਦੇ ਵਿੱਚ ਕਲਰ ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਠੀਕ ਹੈ ਜੀ। ਪ੍ਰਾਈਸ ਇਹਦਾ ਵੀ ਰਹੇਗਾ ਜੀ ਪੱਚੀ ਸੌ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਆਹ ਹੈਗਾ ਜੀ ਜਾਰਜਟ ਦਾ ਸੂਟ, ਕੁਛ ਕੁ ਭੈਣਾਂ ਰਹਿ ਗਈਆਂ ਸੀਗੀਆਂ। ਪ੍ਰਾਈਸ ਰਹੇਗਾ ਜੀ ਸੱਤ ਸੌ ਪਲੱਸ ਸ਼ਿਪਿੰਗ ਹੈ। ਲਓ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਬਹੁਤ ਡਿਮਾਂਡ ਦੇ ਵਿੱਚ ਰਿਹਾ ਸੀ। ਇੱਕ ਸੂਟ ਅਵੇਲੇਬਲ ਹੈ ਬਸ ਇਹ ਲਾਸਟ।
ਤੇ ਇੱਕ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਉਣੀ ਆ, ਵਾਈਟ ਕਲਰ ਦੇ ਵਿੱਚ ਸੂਟ ਹੈਗਾ ਜਾਰਜਟ ਦੇ ਵਿੱਚ। ਕਈ ਜਿਹੜੀਆਂ ਭੈਣਾਂ ਵਾਈਟ ਕਲਰ ਲਾਈਕ ਕਰਦੀਆਂ ਨੇ, ਤਾਂ ਤੁਸੀਂ ਇਹ ਵਾਲਾ ਸੂਟ ਹੈਗਾ ਜਿਹੜਾ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ ਜੀ ਸੱਤ ਸੌ। ਇਸ ਤੋਂ ਬਾਅਦ ਹੈਗਾ ਜੀ ਟੈਬੀ ਦੇ ਵਿੱਚ ਟੀਸਟਾ ਦਾ ਰਹੇਗਾ, ਪਿਓਰ ਟੈਬੀ ਦੇ ਵਿੱਚ ਸੂਟ ਰਹੇਗਾ ਜੀ ਇਹ ਵਾਲਾ। ਦੇਖੋ, ਬਹੁਤ ਜ਼ਿਆਦਾ ਸੋਹਣੀ ਟੈਬੀ ਹੈ। ਪ੍ਰਾਈਸ ਰਹੇਗਾ ਜੀ ਪੱਚੀ ਸੌ ਆਲ ਓਵਰ ਦਾ। ਲੋ ਜੀ, ਆਲ ਓਵਰ ਹੀ ਤੁਹਾਨੂੰ ਸੂਟ ਮਿਲੂਗਾ ਇਹ, ਮੈਚਿੰਗ ਨਹੀਂ, ਮੈਚਿੰਗ ਇਹ ਸੋਹਣਾ ਵੀ ਨਹੀਂ ਲੱਗਣਾ। ਲੋ ਜੀ, ਇਹਦੇ ਵਿੱਚ ਦੂਜਾ ਕਲਰ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋਗੇ, ਪੀਚ ਬਾਵਾ ਜਿਹਾ ਸ਼ੇਡ ਹੈਗਾ। ਪ੍ਰਾਈਸ ਰਹੇਗਾ ਜੀ ਪੱਚੀ ਸੌ। ਬਹੁਤ ਜ਼ਿਆਦਾ ਸੋਹਣੇ ਸੂਟ ਲੱਗਦੇ ਨੇ ਵਾਲੇ ਜਦੋਂ ਸਿਲਾਈ ਹੋ ਜਾਂਦੇ ਨੇ। ਇਸ ਤੋਂ ਬਾਅਦ ਹੈਗਾ ਜੀ ਬਟਰ ਕਾਟਨ ਦੇ ਵਿੱਚ ਸੂਟ, ਕਾਟਨ ਸਿਲਕ ਦੇ ਵਿੱਚ, ਤੇ ਟੀਸਟਾ ਦਾ ਰਹੇਗਾ, ਫਰੋਜ਼ੀ ਕਲਰ। ਬਹੁਤ ਸੂਟ ਸੇਲ ਕੀਤੇ ਨੇਗੇ ਇਹਦੇ ਨਾਲ ਦੇ ਆਪਾਂ, ਤੇ ਪ੍ਰਾਈਸ ਰਹੇਗਾ ਜੀ ਪੱਚੀ ਸੌ ਟੀਸਟਾ ਦਾ ਜੀ ਇਹ ਵਾਲਾ ਸੂਟ। ਇਸ ਤੋਂ ਬਾਅਦ ਹੈਗਾ ਜੀ ਮਸਲੀਨ ਦੇ ਵਿੱਚ ਸੂਟ ਹੈਗਾ। ਲਓ ਜੀ, ਇਹ ਵੀ ਹੈ ਜਿਹੜਾ ਸੂਟ ਹੈਗਾ ਰਹੇਗਾ ਜੀ ਮੈਚਿੰਗ। ਪ੍ਰਾਈਸ ਰਹੇਗਾ ਜੀ ਇਹਦਾ ਪੰਦਰਾਂ ਸੌ ਪੰਜਾਹ ਪਲੱਸ ਸ਼ਿਪਿੰਗ। ਵਿਦਆਊਟ ਦੁਪੱਟਾ ਸੂਟ ਨੇ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਤੁਸੀਂ ਐਕਸਟਰਾ ਤੋਂ ਦੁਪੱਟਾ ਲਗਾ ਸਕਦੇ ਹੋਗੇ। ਵਿੱਚ ਅੱਜ ਮੈਂ ਤੁਹਾਨੂੰ ਸਾਰੇ ਤਰ੍ਹਾਂ ਦੇ ਸੂਟ ਦਿਖਾਏ ਨੇ, ਵਿੱਚ ਸਸਤੇ, ਵਿੱਚ ਮਹਿੰਗੇ, ਹਨਾ, ਜਿਵੇਂ ਵੀ ਤੁਸੀਂ ਲੈਣਾ ਚਾਹੋ। ਤੇ ਉਹੀ ਗੱਲ ਆ, ਹਰ ਇੱਕ ਭੈਣ ਦੀ ਆਪਣੀ ਚੁਆਇਸ ਹੁੰਦੀ ਹੈ, ਹਰ ਇੱਕ ਭੈਣ ਦਾ ਆਪਣਾ ਬਜਟ ਹੁੰਦਾ ਹੈਗਾ। ਕੋਈ ਸਸਤੇ ਵੀ ਲੈ ਸਕਦੇ ਨੇ, ਕੋਈ ਮਹਿੰਗੇ ਵੀ ਲੈ ਸਕਦੇ ਨੇ, ਹਨਾ। ਉਸ ਅਕੋਰਡਿੰਗ ਨੇ ਜਿਹੜੇ ਸੂਟ ਆਪਾਂ ਸਾਰੇ ਲੈ ਕੇ ਆਉਣੇ ਹੁੰਦੇ ਆਂਗੇ। ਪਰ ਜਿਹੜੇ ਪ੍ਰਾਈਸ ਨੇਗੇ ਆਪਣੇ ਬਹੁਤ ਜੈਨੂਅਨ ਰੱਖੇ ਹੋਏ ਨੇਗੇ, ਤੇ ਆਪਾਂ ਰੇਟ ਬਹੁਤ ਠੀਕ ਮਾਰਜਨ ਦੇ ਵਿੱਚ ਹੈ ਜਿਹੜਾ ਸੂਟ ਆਪਾਂ, ਚਾਹੇ ਵਰਕ ਵਾਲਾ ਹੋਵੇ ਚਾਹੇ ਪ੍ਰਿੰਟ ਹੋਵੇ, ਹਨਾ, ਠੀਕ ਮਾਰਜਨ ਦੇ ਵਿੱਚ ਹੈ ਜਿਹੜਾ ਸੂਟ ਆਪਾਂ ਲੈ ਕੇ ਆਉਣੇ ਹੁੰਦੇ ਆਂਗੇ। ਤੇ ਵਿੱਚ ਆਪਾਂ ਤੁਹਾਨੂੰ ਲਾਈਨਿੰਗ, ਪਸ਼ਮੀਨਾ, ਹਰ ਤਰ੍ਹਾਂ ਦੇ ਸੂਟ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਦਬਾਇਓ ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਜਦੋਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।